ਪੰਜਾਬੀ ਫਿਲਮਾਂ ਦੇ ਮਸ਼ਹੂਰ ਅਦਾਕਾਰ ਰਣਦੀਪ ਸਿੰਘ ਭੰਗੂ ਦੀ ਬੇਵਕਤੀ ਮੌਤ ਹੋਈ ਹੈ। ਅੰਤਿਮ ਅਰਦਾਸ ਤੇ ਫਿਲਮ ਇੰਡਸਟਰੀ ਦੇ ਵੱਡੇ ਅਦਾਕਾਰ ਪਹੁੰਚੇ ਨੇ। Shavinder Mahal ਮੇਰੇ ਨਾਲ ਮੌਜੂਦ ਨੇ। ਮਾਹਲ ਸਾਹਿਬ, ਸਭ ਬੈਠੇ ਸੀ ਪਰ ਮੈਂ ਤੁਹਾਨੂੰ ਪਰਸਨਲੀ ਦੇਖ ਰਿਹਾ ਸੀ, ਅੱਖਾਂ ਚੋਂ ਟੱਪ ਟੱਪ ਹੰਝੂ ਜਾ ਰਹੇ ਸੀ। ਕਿਹੜੀਆਂ ਯਾਦਾਂ ਸੀਗੀਆਂ ਜਿਹੜੀਆਂ ਅੱਖਾਂ ਦੇ ਸਾਹਮਣੇ ਤਾਜ਼ੀਆਂ ਹੋ ਗਈਆਂ?
ਅਸਲ 'ਚ ਇਸ ਦੁਨੀਆ ਤੋਂ ਚਲਾ ਗਿਆ। ਬਾਕੀ ਜਾਣਾ ਤੇ ਕਹਾਵਤ ਹੈ ਸਾਰਿਆਂ ਨੇ, ਕੋਈ ਅੱਗੇ ਕੋਈ ਪਿੱਛੇ, ਪਰ ਇਹ ਟਾਈਮ ਤੋਂ ਪਹਿਲਾਂ ਚਲਾ ਗਿਆ, ਇਹਦਾ ਬਹੁਤ ਦੁੱਖ ਹੈ। ਸੋ ਬਹੁਤ ਦੂਰ ਦੁਰਾਡੇ ਤੋਂ ਵੀ ਆਏ ਹੋਏ ਸੀਗੇ ਕਾਫੀ, ਜਿਨ੍ਹਾਂ ਨਾਲ ਉਹਦਾ ਪਿਆਰ ਸੀ, ਸਾਕ ਸੰਬੰਧੀ, ਪਰਿਵਾਰ ਦੇ ਬੰਦੇ, ਇਸ ਪਿੰਡ ਦੇ ਲੋਕ ਜਿਨ੍ਹਾਂ ਨੇ ਆ ਕੇ ਉਸ ਰੂਹ ਨੂੰ ਸ਼ਰਧਾਂਜਲੀ ਦਿੱਤੀ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਵੀ ਇਹ ਰੂਹ ਗਈ ਹੈ, ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਉਹਨੂੰ ਜਗ੍ਹਾ ਦੇਵੇ। ਸੋ ਬਾਕੀ ਠੀਕ ਹੈ, ਇਹ ਦੁਨੀਆਂਦਾਰੀ ਹੈ, ਭਾਣਾ ਮੰਨਣਾ ਹੀ ਪੈਂਦਾ ਹੈ, ਮੰਨਣਾ ਪਏਗਾ, ਨਹੀਂ ਮੈਂ ਮੰਨਾਂਗੇ ਤਾਂ ਵੀ ਕੀ ਕਰ ਸਕਦੇ ਹਾਂ। ਸੋ ਇਸ ਤਰ੍ਹਾਂ ਦੀ ਗੱਲ।
ਕੋਈ ਪਰਸਨਲੀ ਚੀਜ਼ਾਂ ਯਾਦ ਹੋਣੀਆਂ ਬੈਠ ਕੇ, ਕਿਉਂਕਿ ਬੱਚਾ ਸੀਗਾ ਤੁਹਾਡਾ, ਤੁਹਾਡੇ ਨਾਲ ਕੰਮ ਕੀਤਾ।
ਹਾਂ, ਕਾਫੀ ਫਿਲਮਾਂ ਕੀਤੀਆਂ, ਬਹੁਤ ਹੀ ਹੰਬਲ ਪਿਆਰਾ ਬੱਚਾ ਸੀ। ਸੋ ਕੁਛ ਇਹੋ ਜਿਹੀਆਂ ਯਾਦਾਂ।
ਮਾਹਲ ਸਾਹਿਬ ਕਹਿੰਦੇ, ਮਲਕੀਤ ਰੌਣੀ ਕਹਿੰਦੇ ਨੇ, ਕਹਿੰਦੇ ਪਿੰਡਾਂ ਦਾ ਮਾਹੌਲ ਬਦਲ ਦਿਓ।
ਇਹ ਇੱਕ ਬੰਦੇ ਦਾ ਕੰਮ ਨਹੀਂ ਹੈ, ਪਿੰਡਾਂ ਵਾਲਿਆਂ ਨੂੰ ਸਾਰਿਆਂ ਨੂੰ ਆਪ ਅੱਗੇ ਵੱਧ ਕੇ ਹਿੰਮਤ ਕਰਨੀ ਚਾਹੀਦੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਪੰਚਾਇਤਾਂ ਹੁੰਦੀਆਂ, ਜਦ ਤੱਕ ਪੰਚਾਇਤਾਂ ਚੰਗੀਆਂ, ਸਵੱਛ, ਨਿਰਪੱਖ ਹੋ ਕੇ ਪਿੰਡਾਂ ਵਾਲਿਆਂ ਨੂੰ ਆਪਣੇ ਨਾਲ ਲੈ ਕੇ ਚੱਲਣਗੇ, ਕਿਉਂਕਿ ਇਕੱਲੀ ਗੌਰਮੈਂਟ ਕੁਛ ਨਹੀਂ ਕਰ ਸਕਦੀ। ਗੌਰਮੈਂਟ ਵੀ ਲੋਕਾਂ ਨਾਲ ਬਣਦੀ ਹੈ, ਪਿੰਡਾਂ ਸ਼ਹਿਰਾਂ ਦੇ ਬੰਦਿਆਂ ਦੇ ਨਾਲ ਬਣ ਕੇ ਇੱਕ ਗੌਰਮੈਂਟ ਬਣਦੀ ਹੈ। ਪਰ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪਿੰਡਾਂ ਦੇ ਜਿਹੜੇ ਮਾਹੌਲ ਹੈ ਉਹ ਬਦਲਣੇ ਪੈਣੇ ਹੈ, ਕਿਉਂਕਿ ਅਜੇ ਵੀ ਨਸ਼ਾ ਪੱਤਾ ਜਿਹੜਾ ਹੈਗਾ, ਪਿੱਛੇ ਗਿਆਨੀ ਜੀ ਵੀ ਬੋਲ ਰਹੇ ਸੀ ਕਿ ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਨਸ਼ੇ ਤੇ ਕਾਬੂ ਨਹੀਂ ਕਰ ਸਕੀ ਅਜੇ ਤੱਕ। ਕੱਲ੍ਹ ਦਾ ਪਤਾ ਨਹੀਂ, ਪਰ ਸਭ ਤੋਂ ਪਹਿਲਾਂ ਨਸ਼ੇ ਤੇ ਹੈ। ਇਹਦਾ ਵੀ ਪਤਾ ਲੱਗਿਆ ਕਿ ਨਸ਼ੇ ਦੀ ਉਹਦੇ ਤੇ ਵਿੱਚ ਸੀਗਾ। ਸੋ ਇਸ ਚੀਜ਼ਾਂ ਦੇ ਉੱਤੇ ਅੰਕੁਸ਼ ਲਗਾਉਣਾ ਪਏਗਾ, ਲਗਾਉਣਾ ਚਾਹੀਦਾ। ਠੀਕ ਹੈ।
ਬਹੁਤ ਮਿਹਰਬਾਨੀ। ਸੋ ਬੇਵਕਤੀ ਮੌਤ ਹੈ, ਕਹਿੰਦੇ ਭਾਣਾ ਜ਼ਰੂਰ ਮੰਨਣਾ ਪੈਣਾ। ਸੋ Shavinder Mahal ਨੇ ਹੰਝੂ ਨਹੀਂ ਰੁਕ ਰਹੇ, ਆਪਣੇ ਦੋਸਤ, ਆਪਣੇ ਛੋਟੇ ਭਰਾ ਨੂੰ ਯਾਦ ਕਰਕੇ ਇਸ ਵੇਲੇ ਬੇਹੱਦ ਭਾਵੁਕ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi. ਪੰਜਾਬੀ ਫਿਲਮਾਂ ਦੇ ਮਸ਼ਹੂਰ ਅਦਾਕਾਰ ਰਣਦੀਪ ਸਿੰਘ ਭੰਗੂ ਦੀ ਬੇਵਕਤੀ ਮੌਤ ਹੋਈ ਹੈ। ਅੰਤਿਮ ਅਰਦਾਸ ਤੇ ਫਿਲਮ ਇੰਡਸਟਰੀ ਦੇ ਵੱਡੇ ਅਦਾਕਾਰ ਪਹੁੰਚੇ ਨੇ। Shavinder Mahal ਮੇਰੇ ਨਾਲ ਮੌਜੂਦ ਨੇ। ਮਾਹਲ ਸਾਹਿਬ, ਸਭ ਬੈਠੇ ਸੀ ਪਰ ਮੈਂ ਤੁਹਾਨੂੰ ਪਰਸਨਲੀ ਦੇਖ ਰਿਹਾ ਸੀ, ਅੱਖਾਂ ਚੋਂ ਟੱਪ ਟੱਪ ਹੰਝੂ ਜਾ ਰਹੇ ਸੀ। ਕਿਹੜੀਆਂ ਯਾਦਾਂ ਸੀਗੀਆਂ ਜਿਹੜੀਆਂ ਅੱਖਾਂ ਦੇ ਸਾਹਮਣੇ ਤਾਜ਼ੀਆਂ ਹੋ ਗਈਆਂ?
ਅਸਲ 'ਚ ਇਸ ਦੁਨੀਆ ਤੋਂ ਚਲਾ ਗਿਆ। ਬਾਕੀ ਜਾਣਾ ਤੇ ਕਹਾਵਤ ਹੈ ਸਾਰਿਆਂ ਨੇ, ਕੋਈ ਅੱਗੇ ਕੋਈ ਪਿੱਛੇ, ਪਰ ਇਹ ਟਾਈਮ ਤੋਂ ਪਹਿਲਾਂ ਚਲਾ ਗਿਆ, ਇਹਦਾ ਬਹੁਤ ਦੁੱਖ ਹੈ। ਸੋ ਬਹੁਤ ਦੂਰ ਦੁਰਾਡੇ ਤੋਂ ਵੀ ਆਏ ਹੋਏ ਸੀਗੇ ਕਾਫੀ, ਜਿਨ੍ਹਾਂ ਨਾਲ ਉਹਦਾ ਪਿਆਰ ਸੀ, ਸਾਕ ਸੰਬੰਧੀ, ਪਰਿਵਾਰ ਦੇ ਬੰਦੇ, ਇਸ ਪਿੰਡ ਦੇ ਲੋਕ ਜਿਨ੍ਹਾਂ ਨੇ ਆ ਕੇ ਉਸ ਰੂਹ ਨੂੰ ਸ਼ਰਧਾਂਜਲੀ ਦਿੱਤੀ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਵੀ ਇਹ ਰੂਹ ਗਈ ਹੈ, ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਉਹਨੂੰ ਜਗ੍ਹਾ ਦੇਵੇ। ਸੋ ਬਾਕੀ ਠੀਕ ਹੈ, ਇਹ ਦੁਨੀਆਂਦਾਰੀ ਹੈ, ਭਾਣਾ ਮੰਨਣਾ ਹੀ ਪੈਂਦਾ ਹੈ, ਮੰਨਣਾ ਪਏਗਾ, ਨਹੀਂ ਮੈਂ ਮੰਨਾਂਗੇ ਤਾਂ ਵੀ ਕੀ ਕਰ ਸਕਦੇ ਹਾਂ। ਸੋ ਇਸ ਤਰ੍ਹਾਂ ਦੀ ਗੱਲ।
ਕੋਈ ਪਰਸਨਲੀ ਚੀਜ਼ਾਂ ਯਾਦ ਹੋਣੀਆਂ ਬੈਠ ਕੇ, ਕਿਉਂਕਿ ਬੱਚਾ ਸੀਗਾ ਤੁਹਾਡਾ, ਤੁਹਾਡੇ ਨਾਲ ਕੰਮ ਕੀਤਾ।
ਹਾਂ, ਕਾਫੀ ਫਿਲਮਾਂ ਕੀਤੀਆਂ, ਬਹੁਤ ਹੀ ਹੰਬਲ ਪਿਆਰਾ ਬੱਚਾ ਸੀ। ਸੋ ਕੁਛ ਇਹੋ ਜਿਹੀਆਂ ਯਾਦਾਂ।
ਮਾਹਲ ਸਾਹਿਬ, ਕਹਿੰਦੇ ਮਲਕੀਤ ਰੌਣੀ ਕਹਿੰਦੇ ਨੇ, ਕਹਿੰਦੇ ਪਿੰਡਾਂ ਦਾ ਮਾਹੌਲ ਬਦਲ ਦਿਓ।
ਇਹ ਇੱਕ ਬੰਦੇ ਦਾ ਕੰਮ ਨਹੀਂ ਹੈ, ਪਿੰਡਾਂ ਵਾਲਿਆਂ ਨੂੰ ਸਾਰਿਆਂ ਨੂੰ ਆਪ ਅੱਗੇ ਵੱਧ ਕੇ ਹਿੰਮਤ ਕਰਨੀ ਚਾਹੀਦੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਪੰਚਾਇਤਾਂ ਹੁੰਦੀਆਂ, ਜਦ ਤੱਕ ਪੰਚਾਇਤਾਂ ਚੰਗੀਆਂ, ਸਵੱਛ, ਨਿਰਪੱਖ ਹੋ ਕੇ ਪਿੰਡਾਂ ਵਾਲਿਆਂ ਨੂੰ ਆਪਣੇ ਨਾਲ ਲੈ ਕੇ ਚੱਲਣਗੇ, ਕਿਉਂਕਿ ਇਕੱਲੀ ਗੌਰਮੈਂਟ ਕੁਛ ਨਹੀਂ ਕਰ ਸਕਦੀ। ਗੌਰਮੈਂਟ ਵੀ ਲੋਕਾਂ ਨਾਲ ਬਣਦੀ ਹੈ, ਪਿੰਡਾਂ ਸ਼ਹਿਰਾਂ ਦੇ ਬੰਦਿਆਂ ਦੇ ਨਾਲ ਬਣ ਕੇ ਇੱਕ ਗੌਰਮੈਂਟ ਬਣਦੀ ਹੈ। ਪਰ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪਿੰਡਾਂ ਦੇ ਜਿਹੜੇ ਮਾਹੌਲ ਹੈ ਉਹ ਬਦਲਣੇ ਪੈਣੇ ਹੈ, ਕਿਉਂਕਿ ਅਜੇ ਵੀ ਨਸ਼ਾ ਪੱਤਾ ਜਿਹੜਾ ਹੈਗਾ, ਪਿੱਛੇ ਗਿਆਨੀ ਜੀ ਵੀ ਬੋਲ ਰਹੇ ਸੀ ਕਿ ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਨਸ਼ੇ ਤੇ ਕਾਬੂ ਨਹੀਂ ਕਰ ਸਕੀ ਅਜੇ ਤੱਕ।
ਕੱਲ੍ਹ ਦਾ ਪਤਾ ਨਹੀਂ, ਪਰ ਸਭ ਤੋਂ ਪਹਿਲਾਂ ਨਸ਼ੇ ਤੇ ਹੈ। ਇਹਦਾ ਵੀ ਪਤਾ ਲੱਗਿਆ ਕਿ ਨਸ਼ੇ ਦੀ ਉਹਦੇ ਤੇ ਵਿੱਚ ਸੀਗਾ। ਸੋ ਇਸ ਚੀਜ਼ਾਂ ਦੇ ਉੱਤੇ ਅੰਕੁਸ਼ ਲਗਾਉਣਾ ਪਏਗਾ, ਲਗਾਉਣਾ ਚਾਹੀਦਾ। ਠੀਕ ਹੈ।
ਬਹੁਤ ਮਿਹਰਬਾਨੀ। ਸੋ ਬੇਵਕਤੀ ਮੌਤ ਹੈ, ਕਹਿੰਦੇ ਭਾਣਾ ਜ਼ਰੂਰ ਮੰਨਣਾ ਪੈਣਾ। ਸੋ Shavinder Mahal ਨੇ ਹੰਝੂ ਨਹੀਂ ਰੁਕ ਰਹੇ, ਆਪਣੇ ਦੋਸਤ, ਆਪਣੇ ਛੋਟੇ ਭਰਾ ਨੂੰ ਯਾਦ ਕਰਕੇ ਇਸ ਵੇਲੇ ਬੇਹੱਦ ਭਾਵੁਕ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi. ਪੰਜਾਬੀ ਫਿਲਮਾਂ ਦੇ ਮਸ਼ਹੂਰ ਅਦਾਕਾਰ ਰਣਦੀਪ ਸਿੰਘ ਭੰਗੂ ਦੀ ਬੇਵਕਤੀ ਮੌਤ ਹੋਈ ਹੈ। ਅੰਤਿਮ ਅਰਦਾਸ ਤੇ ਫਿਲਮ ਇੰਡਸਟਰੀ ਦੇ ਵੱਡੇ ਅਦਾਕਾਰ ਪਹੁੰਚੇ ਨੇ। Shavinder Mahal ਮੇਰੇ ਨਾਲ ਮੌਜੂਦ ਨੇ। ਮਾਹਲ ਸਾਹਿਬ, ਸਭ ਬੈਠੇ ਸੀ ਪਰ ਮੈਂ ਤੁਹਾਨੂੰ ਪਰਸਨਲੀ ਦੇਖ ਰਿਹਾ ਸੀ, ਅੱਖਾਂ ਚੋਂ ਟੱਪ ਟੱਪ ਹੰਝੂ ਜਾ ਰਹੇ ਸੀ। ਕਿਹੜੀਆਂ ਯਾਦਾਂ ਸੀਗੀਆਂ ਜਿਹੜੀਆਂ ਅੱਖਾਂ ਦੇ ਸਾਹਮਣੇ ਤਾਜ਼ੀਆਂ ਹੋ ਗਈਆਂ?
ਅਸਲ 'ਚ ਇਸ ਦੁਨੀਆ ਤੋਂ ਚਲਾ ਗਿਆ। ਬਾਕੀ ਜਾਣਾ ਤੇ ਕਹਾਵਤ ਹੈ ਸਾਰਿਆਂ ਨੇ, ਕੋਈ ਅੱਗੇ ਕੋਈ ਪਿੱਛੇ, ਪਰ ਇਹ ਟਾਈਮ ਤੋਂ ਪਹਿਲਾਂ ਚਲਾ ਗਿਆ, ਇਹਦਾ ਬਹੁਤ ਦੁੱਖ ਹੈ। ਸੋ ਬਹੁਤ ਦੂਰ ਦੁਰਾਡੇ ਤੋਂ ਵੀ ਆਏ ਹੋਏ ਸੀਗੇ ਕਾਫੀ, ਜਿਨ੍ਹਾਂ ਨਾਲ ਉਹਦਾ ਪਿਆਰ ਸੀ, ਸਾਕ ਸੰਬੰਧੀ ਪਰਿਵਾਰ ਦੇ ਬੰਦੇ, ਇਸ ਪਿੰਡ ਦੇ ਲੋਕ ਜਿਨ੍ਹਾਂ ਨੇ ਆ ਕੇ ਉਸ ਰੂਹ ਨੂੰ ਸ਼ਰਧਾਂਜਲੀ ਦਿੱਤੀ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਵੀ ਇਹ ਰੂਹ ਗਈ ਹੈ, ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਉਹਨੂੰ ਜਗ੍ਹਾ ਦੇਵੇ। ਸੋ ਬਾਕੀ ਠੀਕ ਹੈ, ਇਹ ਦੁਨੀਆਂਦਾਰੀ ਹੈ, ਭਾਣਾ ਮੰਨਣਾ ਹੀ ਪੈਂਦਾ ਹੈ, ਮੰਨਣਾ ਪਏਗਾ, ਨਹੀਂ ਮੈਂ ਮੰਨਾਂਗੇ ਤਾਂ ਵੀ ਕੀ ਕਰ ਸਕਦੇ ਹਾਂ। ਸੋ ਇਸ ਤਰ੍ਹਾਂ ਦੀ ਗੱਲ।
ਕੋਈ ਪਰਸਨਲੀ ਚੀਜ਼ਾਂ ਯਾਦ ਹੋਣੀਆਂ ਬੈਠ ਕੇ, ਕਿਉਂਕਿ ਬੱਚਾ ਸੀਗਾ ਤੁਹਾਡਾ, ਤੁਹਾਡੇ ਨਾਲ ਕੰਮ ਕੀਤਾ।
ਹਾਂ, ਕਾਫੀ ਫਿਲਮਾਂ ਕੀਤੀਆਂ, ਬਹੁਤ ਹੀ ਹੰਬਲ ਪਿਆਰਾ ਬੱਚਾ ਸੀ। ਸੋ ਕੁਛ ਇਹੋ ਜਿਹੀਆਂ ਯਾਦਾਂ।
ਮਾਹਲ ਸਾਹਿਬ, ਕਹਿੰਦੇ ਮਲਕੀਤ ਰੌਣੀ ਕਹਿੰਦੇ ਨੇ, ਕਹਿੰਦੇ ਪਿੰਡਾਂ ਦਾ ਮਾਹੌਲ ਬਦਲ ਦਿਓ।
ਇਹ ਇੱਕ ਬੰਦੇ ਦਾ ਕੰਮ ਨਹੀਂ ਹੈ, ਪਿੰਡਾਂ ਵਾਲਿਆਂ ਨੂੰ ਸਾਰਿਆਂ ਨੂੰ ਆਪ ਅੱਗੇ ਵੱਧ ਕੇ ਹਿੰਮਤ ਕਰਨੀ ਚਾਹੀਦੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਪੰਚਾਇਤਾਂ ਹੁੰਦੀਆਂ, ਜਦ ਤੱਕ ਪੰਚਾਇਤਾਂ ਚੰਗੀਆਂ, ਸਵੱਛ, ਨਿਰਪੱਖ ਹੋ ਕੇ ਪਿੰਡਾਂ ਵਾਲਿਆਂ ਨੂੰ ਆਪਣੇ ਨਾਲ ਲੈ ਕੇ ਚੱਲਣਗੇ, ਕਿਉਂਕਿ ਇਕੱਲੀ ਗੌਰਮੈਂਟ ਕੁਛ ਨਹੀਂ ਕਰ ਸਕਦੀ। ਗੌਰਮੈਂਟ ਵੀ ਲੋਕਾਂ ਨਾਲ ਬਣਦੀ ਹੈ, ਪਿੰਡਾਂ ਸ਼ਹਿਰਾਂ ਦੇ ਬੰਦਿਆਂ ਦੇ ਨਾਲ ਬਣ ਕੇ ਇੱਕ ਗੌਰਮੈਂਟ ਬਣਦੀ ਹੈ।
ਪਰ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪਿੰਡਾਂ ਦੇ ਜਿਹੜੇ ਮਾਹੌਲ ਹੈ ਉਹ ਬਦਲਣੇ ਪੈਣੇ ਹੈ, ਕਿਉਂਕਿ ਅਜੇ ਵੀ ਨਸ਼ਾ ਪੱਤਾ ਜਿਹੜਾ ਹੈਗਾ, ਪਿੱਛੇ ਗਿਆਨੀ ਜੀ ਵੀ ਬੋਲ ਰਹੇ ਸੀ ਕਿ ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਨਸ਼ੇ ਤੇ ਕਾਬੂ ਨਹੀਂ ਕਰ ਸਕੀ ਅਜੇ ਤੱਕ। ਕੱਲ੍ਹ ਦਾ ਪਤਾ ਨਹੀਂ, ਪਰ ਸਭ ਤੋਂ ਪਹਿਲਾਂ ਨਸ਼ੇ ਤੇ ਹੈ। ਇਹਦਾ ਵੀ ਪਤਾ ਲੱਗਿਆ ਕਿ ਨਸ਼ੇ ਦੀ ਉਹਦੇ ਤੇ ਵਿੱਚ ਸੀਗਾ। ਸੋ ਇਸ ਚੀਜ਼ਾਂ ਦੇ ਉੱਤੇ ਅੰਕੁਸ਼ ਲਗਾਉਣਾ ਪਏਗਾ, ਲਗਾਉਣਾ ਚਾਹੀਦਾ। ਠੀਕ ਹੈ।
ਬਹੁਤ ਮਿਹਰਬਾਨੀ। ਸੋ ਬੇਵਕਤੀ ਮੌਤ ਹੈ, ਕਹਿੰਦੇ ਭਾਣਾ ਜ਼ਰੂਰ ਮੰਨਣਾ ਪੈਣਾ। Shavinder Mahal ਨੇ ਹੰਝੂ ਨਹੀਂ ਰੁਕ ਰਹੇ, ਆਪਣੇ ਦੋਸਤ, ਆਪਣੇ ਛੋਟੇ ਭਰਾ ਨੂੰ ਯਾਦ ਕਰਕੇ ਇਸ ਵੇਲੇ ਬੇਹੱਦ ਭਾਵੁਕ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi. ਪੰਜਾਬੀ ਫਿਲਮਾਂ ਦੇ ਮਸ਼ਹੂਰ ਅਦਾਕਾਰ ਰਣਦੀਪ ਸਿੰਘ ਭੰਗੂ ਦੀ ਬੇਵਕਤੀ ਮੌਤ ਹੋਈ ਹੈ। ਅੰਤਿਮ ਅਰਦਾਸ ਤੇ ਫਿਲਮ ਇੰਡਸਟਰੀ ਦੇ ਵੱਡੇ ਅਦਾਕਾਰ ਪਹੁੰਚੇ ਨੇ। Shavinder Mahal ਮੇਰੇ ਨਾਲ ਮੌਜੂਦ ਨੇ। ਮਾਹਲ ਸਾਹਿਬ, ਸਭ ਬੈਠੇ ਸੀ ਪਰ ਮੈਂ ਤੁਹਾਨੂੰ ਪਰਸਨਲੀ ਦੇਖ ਰਿਹਾ ਸੀ, ਅੱਖਾਂ ਚੋਂ ਟੱਪ ਟੱਪ ਹੰਝੂ ਜਾ ਰਹੇ ਸੀ। ਕਿਹੜੀਆਂ ਯਾਦਾਂ ਸੀਗੀਆਂ ਜਿਹੜੀਆਂ ਅੱਖਾਂ ਦੇ ਸਾਹਮਣੇ ਤਾਜ਼ੀਆਂ ਹੋ ਗਈਆਂ?
ਅਸਲ 'ਚ ਇਸ ਦੁਨੀਆ ਤੋਂ ਚਲਾ ਗਿਆ। ਬਾਕੀ ਜਾਣਾ ਤੇ ਕਹਾਵਤ ਹੈ ਸਾਰਿਆਂ ਨੇ, ਕੋਈ ਅੱਗੇ ਕੋਈ ਪਿੱਛੇ, ਪਰ ਇਹ ਟਾਈਮ ਤੋਂ ਪਹਿਲਾਂ ਚਲਾ ਗਿਆ, ਇਹਦਾ ਬਹੁਤ ਦੁੱਖ ਹੈ। ਸੋ ਬਹੁਤ ਦੂਰ ਦੁਰਾਡੇ ਤੋਂ ਵੀ ਆਏ ਹੋਏ ਸੀਗੇ ਕਾਫੀ, ਜਿਨ੍ਹਾਂ ਨਾਲ ਉਹਦਾ ਪਿਆਰ ਸੀ, ਸਾਕ ਸੰਬੰਧੀ, ਪਰਿਵਾਰ ਦੇ ਬੰਦੇ, ਇਸ ਪਿੰਡ ਦੇ ਲੋਕ ਜਿਨ੍ਹਾਂ ਨੇ ਆ ਕੇ ਉਸ ਰੂਹ ਨੂੰ ਸ਼ਰਧਾਂਜਲੀ ਦਿੱਤੀ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਵੀ ਇਹ ਰੂਹ ਗਈ ਹੈ, ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਉਹਨੂੰ ਜਗ੍ਹਾ ਦੇਵੇ। ਸੋ ਬਾਕੀ ਠੀਕ ਹੈ, ਇਹ ਦੁਨੀਆਂਦਾਰੀ ਹੈ, ਭਾਣਾ ਮੰਨਣਾ ਹੀ ਪੈਂਦਾ ਹੈ, ਮੰਨਣਾ ਪਏਗਾ, ਨਹੀਂ ਮੈਂ ਮੰਨਾਂਗੇ ਤਾਂ ਵੀ ਕੀ ਕਰ ਸਕਦੇ ਹਾਂ। ਸੋ ਇਸ ਤਰ੍ਹਾਂ ਦੀ ਗੱਲ।
ਕੋਈ ਪਰਸਨਲੀ ਚੀਜ਼ਾਂ ਯਾਦ ਆਉਂਦੀਆਂ ਬੈਠ ਕੇ, ਕਿਉਂਕਿ ਬੱਚਾ ਸੀਗਾ ਤੁਹਾਡਾ, ਤੁਹਾਡੇ ਨਾਲ ਕੰਮ ਕੀਤਾ?
ਹਾਂ, ਕਾਫੀ ਫਿਲਮਾਂ ਕੀਤੀਆਂ, ਬਹੁਤ ਹੀ ਹੰਬਲ ਪਿਆਰਾ ਬੱਚਾ ਸੀ। ਸੋ ਕੁਛ ਇਹੋ ਜਿਹੀਆਂ ਯਾਦਾਂ।
ਮਾਹਲ ਸਾਹਿਬ, ਕਹਿੰਦੇ ਮਲਕੀਤ ਰੌਣੀ ਕਹਿੰਦੇ ਨੇ, ਕਹਿੰਦੇ ਪਿੰਡਾਂ ਦਾ ਮਾਹੌਲ ਬਦਲ ਦਿਓ।
ਇਹ ਇੱਕ ਬੰਦੇ ਦਾ ਕੰਮ ਨਹੀਂ ਹੈ, ਪਿੰਡਾਂ ਵਾਲਿਆਂ ਨੂੰ ਸਾਰਿਆਂ ਨੂੰ ਆਪ ਅੱਗੇ ਵੱਧ ਕੇ ਹਿੰਮਤ ਕਰਨੀ ਚਾਹੀਦੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਪੰਚਾਇਤਾਂ ਹੁੰਦੀਆਂ, ਜਦ ਤੱਕ ਪੰਚਾਇਤਾਂ ਚੰਗੀਆਂ ਸਵੱਛ ਨਿਰਪੱਖ ਹੋ ਕੇ ਪਿੰਡਾਂ ਵਾਲਿਆਂ ਨੂੰ ਆਪਣੇ ਨਾਲ ਲੈ ਕੇ ਚੱਲਣਗੇ, ਕਿਉਂਕਿ ਇਕੱਲੀ ਗੌਰਮੈਂਟ ਕੁਝ ਨਹੀਂ ਕਰ ਸਕਦੀ। ਗੌਰਮੈਂਟ ਵੀ ਲੋਕਾਂ ਨਾਲ ਬਣਦੀ ਹੈ, ਪਿੰਡਾਂ ਸ਼ਹਿਰਾਂ ਦੇ ਬੰਦਿਆਂ ਦੇ ਨਾਲ ਬਣ ਕੇ ਇੱਕ ਗੌਰਮੈਂਟ ਬਣਦੀ ਹੈ। ਪਰ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪਿੰਡਾਂ ਦੇ ਜਿਹੜੇ ਮਾਹੌਲ ਹੈ ਉਹ ਬਦਲਣੇ ਪੈਣੇ, ਕਿਉਂਕਿ ਅਜੇ ਵੀ ਨਸ਼ਾ ਪੱਤਾ ਜਿਹੜਾ ਹੈਗਾ, ਪਿੱਛੇ ਗਿਆਨੀ ਜੀ ਵੀ ਬੋਲ ਰਹੇ ਸੀ ਕਿ ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਨਸ਼ੇ ਤੇ ਕਾਬੂ ਨਹੀਂ ਕਰ ਸਕੀ ਅਜੇ ਤੱਕ। ਕੱਲ੍ਹ ਦਾ ਪਤਾ ਨਹੀਂ, ਪਰ ਸਭ ਤੋਂ ਪਹਿਲਾਂ ਨਸ਼ੇ ਤੇ ਹੈ। ਇਹਦਾ ਵੀ ਪਤਾ ਲੱਗਿਆ ਕਿ ਨਸ਼ੇ ਦੀ ਉਹਦੇ ਤੇ ਵਿੱਚ ਸੀਗਾ। ਸੋ ਇਸ ਚੀਜ਼ਾਂ ਦੇ ਉੱਤੇ ਅੰਕੁਸ਼ ਲਗਾਉਣਾ ਪਏਗਾ, ਲਗਾਉਣਾ ਚਾਹੀਦਾ। ਠੀਕ ਹੈ।
ਬਹੁਤ ਮਿਹਰਬਾਨੀ। ਸੋ ਬੇਵਕਤੀ ਮੌਤ ਹੈ, ਕਹਿੰਦੇ ਭਾਣਾ ਜ਼ਰੂਰ ਮੰਨਣਾ ਪੈਣਾ। ਸੋ Shavinder Mahal ਨੇ ਹੰਝੂ ਨਹੀਂ ਰੁਕ ਰਹੇ, ਆਪਣੇ ਦੋਸਤ, ਆਪਣੇ ਛੋਟੇ ਭਰਾ ਨੂੰ ਯਾਦ ਕਰਕੇ ਇਸ ਵੇਲੇ ਬੇਹੱਦ ਭਾਵੁਕ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi। ਪੰਜਾਬੀ ਫਿਲਮਾਂ ਦੇ ਮਸ਼ਹੂਰ ਅਦਾਕਾਰ ਰਣਦੀਪ ਸਿੰਘ ਭੰਗੂ ਦੀ ਬੇਵਕਤੀ ਮੌਤ ਹੋਈ ਹੈ। ਅੰਤਿਮ ਅਰਦਾਸ ਤੇ ਫਿਲਮ ਇੰਡਸਟਰੀ ਦੇ ਵੱਡੇ ਅਦਾਕਾਰ ਪਹੁੰਚੇ ਨੇ। Shavinder Mahal ਮੇਰੇ ਨਾਲ ਮੌਜੂਦ ਨੇ। ਮਾਹਲ ਸਾਹਿਬ, ਸਭ ਬੈਠੇ ਸੀ ਪਰ ਮੈਂ ਤੁਹਾਨੂੰ ਪਰਸਨਲੀ ਦੇਖ ਰਿਹਾ ਸੀ, ਅੱਖਾਂ ਚੋਂ ਟੱਪ ਟੱਪ ਹੰਝੂ ਜਾ ਰਹੇ ਸੀ। ਕਿਹੜੀਆਂ ਯਾਦਾਂ ਸੀਗੀਆਂ ਜਿਹੜੀਆਂ ਅੱਖਾਂ ਦੇ ਸਾਹਮਣੇ ਤਾਜ਼ੀਆਂ ਹੋ ਗਈਆਂ?
ਅਸਲ 'ਚ ਇਸ ਦੁਨੀਆ ਤੋਂ ਚਲਾ ਗਿਆ। ਬਾਕੀ ਜਾਣਾ ਤੇ ਕਹਾਵਤ ਹੈ ਸਾਰਿਆਂ ਨੇ, ਕੋਈ ਅੱਗੇ ਕੋਈ ਪਿੱਛੇ, ਪਰ ਇਹ ਟਾਈਮ ਤੋਂ ਪਹਿਲਾਂ ਚਲਾ ਗਿਆ, ਇਹਦਾ ਬਹੁਤ ਦੁੱਖ ਹੈ।